ਪੰਜਾਬ ਦੇ ਲੋਕੋ, ਤੁਹਾਨੂੰ ਦੱਸਣਾ ਚਾਹੁੰਦਾ, ਕਦੇ ਤੁਸੀਂ ਇਹ ਸੋਚਿਆ ਕਿ ਸਿੱਖਾਂ ਦਾ ਸਭ ਤੋਂ ਪਹਿਲਾ ਰਾਜਾ ਕੌਣ ਸੀ? ਮੈਂ ਜਦੋਂ ਪੁੱਛਦਾ, ਪੜ੍ਹੇ ਲਿਖਿਆਂ ਚੋਂ ਪੁੱਛਦਾ, ਕੋਈ ਕਹਿੰਦਾ ਜੀ ਮਹਾਰਾਜਾ ਰਣਜੀਤ ਸਿੰਘ ਸੀ, ਕੋਈ ਕਹਿੰਦਾ ਜੀ ਪਟਿਆਲੇ ਵਾਲਾ ਬਾਬਾ ਆਲਾ ਸਿੰਘ ਸੀ। ਇਹ ਸਾਰੀਆਂ ਗਲਤ ਗੱਲਾਂ। ਸਿੱਖਾਂ ਦਾ ਸਭ ਤੋਂ ਪਹਿਲਾ ਰਾਜਾ ਨਵਾਬ ਕਪੂਰ ਸਿੰਘ। ਨਿੱਤ ਦੀਆਂ ਲੜਾਈਆਂ ਹੁੰਦੀਆਂ ਸਨ। ਦਿੱਲੀ ਤੋਂ ਮੁਗਲ ਦਰਬਾਰ ਨੇ ਸੁਨੇਹਾ ਭੇਜਿਆ ਸੀ, ਉਹ ਸਿੱਖੋ, ਬਹੁਤ ਚਿਰ ਲੜ ਲਿਆ, ਆਓ ਇੱਕ ਸਮਝੌਤਾ ਕਰੀਏ, ਅਸੀਂ ਤੁਹਾਨੂੰ ਪੰਜਾਬ ਦੇ ਦਿੰਨੇ ਆ, ਬਾਹਰ ਤੁਸੀਂ ਹਮਲਾ ਨਾ ਕਰੋ, ਅਸੀਂ ਪੰਜਾਬ 'ਚ ਦਖਲ ਨਹੀਂ ਦਿੰਦੇ, ਤੁਸੀਂ ਦੱਸੋ ਤੁਹਾਡੇ ਚੋਂ ਨਵਾਬ ਕਿਹਨੂੰ ਬਣਾਈਏ? ਸਿੱਖਾਂ ਦੇ ਪੰਜ ਪਿਆਰੇ ਬੈਠ ਗਏ। ਉਹ ਪਿਆਰੇ ਜੱਤ ਸੱਤ ਵਾਲੇ ਸਨ। ਹੁਣ ਵਾਲੇ ਪੰਜ ਪਿਆਰੇ ਹੁੰਦੇ ਤੇ ਪੰਜਾਂ ਨੇ ਲੜ ਪੈਣਾ ਸੀ ਕਿ ਕਲਗੀ ਮੇਰੇ ਸਿਰ ਤੇ ਚਾਹੀਦੀ ਹੈ। ਉਦੋਂ ਦੇ ਪੰਜ ਪਿਆਰੇ ਜੱਤ ਸੱਤ ਵਾਲੇ ਸਨ। ਅਰਦਾਸਾਂ ਕਰਕੇ ਬੈਠੇ, ਕਹਿੰਦੇ ਦਿੱਲੀ ਦਰਬਾਰ ਤੋਂ ਆ ਚਿੱਠੀ ਆਈ, ਕੀ ਕਰਨਾ? ਫੈਸਲਾ ਹੋਇਆ ਕਿ ਮੰਨ ਲਓ, ਆਪਾਂ ਇੱਕ ਸਮਝੌਤਾ ਕਰਕੇ ਤਜਰਬਾ ਕਰੀਏ। ਫਿਰ ਅਗਲੀ ਗੱਲ ਸੀ, ਆਪਣੇ ਚੋਂ ਨਵਾਬ ਕੌਣ ਹੋਵੇ? ਫੈਸਲਾ ਇਹ ਹੋਇਆ ਕਿ ਸਾਡੇ ਪੰਜਾਂ ਚੋਂ ਕੋਈ ਨਵਾਬ ਨਹੀਂ ਹੋਵੇਗਾ, ਇਹ ਨਵਾਬੀ ਕਿਸੇ ਸੇਵਾਦਾਰ ਨੂੰ ਦੇ ਦਿਓ। ਗਰਮੀਆਂ ਦੇ ਦਿਨ, ਕਪੂਰ ਸਿੰਘ ਪੱਖਾ ਝੱਲਦਾ ਪਿਆ ਸੀ। ਉਹਨੂੰ ਕਹਿੰਦੇ, ਚੱਲ ਕਪੂਰ ਸਿਆਂ, ਤੂੰ ਫਿਰ ਸਾਡਾ ਰਾਜਾ ਬਣ ਜਾ। ਕਪੂਰ ਸਿੰਘ ਗਲ 'ਚ ਪੱਲਾ ਪਾ ਕੇ ਖਲੋ ਗਿਆ। ਕਹਿੰਦਾ, ਪੰਜ ਪਿਆਰਿਆਂ ਦਾ ਹੁਕਮ ਹੈ, ਮੋੜਦਾ ਮੈਂ ਨਹੀਂ, ਮੈਂ ਤੁਹਾਡੇ ਕਹੇ ਤੇ ਰਾਜਾ ਬਣਨ ਨੂੰ ਤਿਆਰ ਹਾਂ, ਪਰ ਇੱਕ ਬੇਨਤੀ ਮੇਰੀ ਹੈ, ਉਹ ਤੁਹਾਨੂੰ ਮੰਨਣੀ ਪਊ। ਉਹ ਇਹ ਕਿ ਕਲਗੀ ਮੈਂ ਸੂਰਜ ਚੜ੍ਹੇ ਤੋਂ ਲਾਇਆ ਕਰੂੰਗਾ, ਉਹਦੇ ਤੋਂ ਪਹਿਲਾਂ ਤਾਰਿਆਂ ਦੀ ਛਾਵੇਂ ਉੱਠ ਕੇ ਮੈਂ ਘੋੜਿਆਂ ਦੀ ਲਿੱਦ ਸਾਫ਼ ਕਰਿਆ ਕਰੂੰਗਾ, ਇਸ ਕਰਕੇ ਕਿ ਮੇਰੇ ਮਨ ਵਿੱਚ ਕੋਈ ਮਾਣ ਨਾ ਆ ਜਾਏ, ਮੇਰੇ ਮਨ 'ਚ ਰਾਜਿਆਂ ਦਾ ਕੋਈ ਹੰਕਾਰ ਨਾ ਆ ਜਾਏ। ਉਹ ਪੰਜਾਬ ਦੇ ਲੋਕੋ, ਸਾਰੀ ਦੁਨੀਆ 'ਚ ਇੱਕੋ ਇੱਕ ਮਿਸਾਲ ਹੈ, ਕਿਉਂਕਿ ਰਾਜਾ ਦਿਨ ਚੜ੍ਹੇ ਕਲਗੀ ਲਾਉਂਦਾ ਹੈ, ਉਹਦੇ ਤੋਂ ਪਹਿਲਾਂ ਘੋੜਿਆਂ ਦੀ ਲਿੱਦ ਸਾਫ਼ ਕਰਦਾ ਹੈ। ਉਹ ਕੱਲੀ ਪੰਜਾਬ ਦੇ ਵਿੱਚ ਤੁਹਾਡੇ ਕੋਲ ਮਿਸਾਲ ਹੈ, ਸਾਰੀ ਦੁਨੀਆ 'ਚ ਇਹਦੇ ਨਾਲ ਦਾ ਦੂਜਾ ਰਾਜਾ ਨਹੀਂ ਹੋਇਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਬਾਕੀ ਦੁਨੀਆ ਨੂੰ ਜਾਣਦੇ ਹੋ, ਕਦੇ ਤੁਸੀਂ ਆਪਣਾ ਆਪ ਵੀ ਜਾਣਿਆ? ਕਦੇ ਤੁਸੀਂ ਆਪਣਾ ਪੰਜਾਬ ਵੀ ਜਾਣਿਆ? ਤੁਹਾਨੂੰ ਐਮਐਲਏ ਚੰਗੇ ਲੱਗਦੇ ਨੇ, ਤੁਹਾਨੂੰ ਮੰਤਰੀ ਚੰਗੇ ਲੱਗਦੇ ਨੇ, ਤੁਹਾਨੂੰ ਪਾਰਲੀਮੈਂਟ ਚੰਗੇ ਲੱਗਦੇ ਨੇ। ਕਈਆਂ ਪਿੰਡਾਂ 'ਚ ਤੇ ਸਰਪੰਚ ਦਾ ਵੀ ਇੰਨਾ ਟੌਰ ਵੇਖਿਆ ਕਿ ਲੋਕੀ ਉਹਦੇ ਖਲੋਤੇ ਰਾਹ ਛੱਡੀ ਜਾਂਦੇ ਨੇ। ਪਰ ਇਹ ਗੱਲ ਨਹੀਂ, ਤੁਹਾਡੀ ਸਿੱਖੀ, ਤੁਹਾਡੀ ਪੰਜਾਬੀਅਤ, ਇਹਦੇ ਵਿੱਚ ਇੱਕ ਨਿਰਮਾਣਤਾ ਸੀ। ਉਹ ਨਿਰਮਾਣਤਾ ਤੁਹਾਡੀ ਕਿੱਥੇ ਗਈ? ਮੈਂ ਗਿਆ ਸੀ ਇੰਗਲੈਂਡ 'ਚ ਪਹਿਲੀ ਵਾਰ, ਉਹ ਮੈਨੂੰ ਬਰਨਮਾਊਥ ਲੈ ਗਏ, ਕਹਿੰਦੇ ਫਲੋਰੈਂਸ ਨਾਈਟਿੰਗੇਲ ਦਾ ਤੈਨੂੰ ਮਿਊਜ਼ੀਅਮ ਦਿਖਾਉਣਾ ਹੈ। ਮੈਂ ਸੁਣਿਆ ਸੀ ਫਲੋਰੈਂਸ ਨਾਈਟਿੰਗੇਲ ਨਰਸ ਹੁੰਦੀ ਸੀ, ਮੈਨੂੰ ਪਤਾ ਉਹ ਬੜੀ ਸੇਵਾ ਭਾਵਨਾ ਵਾਲੀ ਨਰਸ ਸੀ। ਛੁੱਟੀ ਵਾਲਾ ਦਿਨ ਸੀ, ਇਹਦੇ ਬਾਵਜੂਦ ਉਹਨਾਂ ਦੇ ਕੇਅਰ ਟੇਕਰ ਨੇ ਮਿਹਰਬਾਨੀ ਕੀਤੀ, ਇਹ ਵੇਖ ਕੇ ਕਿ ਇੰਡੀਆ ਤੋਂ ਬੰਦਾ ਆਇਆ, ਮੈਨੂੰ ਵਿਖਾਤਾ।
ਮੈਂ ਵੇਖ ਲਿਆ, ਮੈਂ ਬੜਾ ਪ੍ਰਭਾਵਿਤ ਹੋਇਆ, ਦੇਵੀ ਸੱਚਮੁੱਚ ਸੇਵਾ ਕਰਦੀ ਸੀ। ਜਦੋਂ ਸਾਰਾ ਕੁਝ ਵੇਖਿਆ ਤੇ ਵੇਖਣ ਤੋਂ ਬਾਅਦ ਉਹ ਮੈਨੂੰ ਕਹਿੰਦਾ, "So what's your impression, sir? ਤੁਹਾਡਾ ਇਹਦੇ ਬਾਰੇ ਪ੍ਰਭਾਵ ਕੀ ਹੈ?" ਮੈਂ ਕਿਹਾ, "She was really great." ਕਹਿੰਦਾ, "She was greatest." ਮੈਂ ਕਿਹਾ, "Yes, she was great." ਕਹਿੰਦਾ, "She was greatest." ਮੈਂ ਤੀਸਰੀ ਵਾਰ ਵੀ ਆਖਿਆ, "She was great." ਇਹਦਾ ਮਤਲਬ ਕੀ ਹੈ? ਜਦੋਂ ਅਸੀਂ ਗ੍ਰੇਟੈਸਟ ਕਹਿੰਦੇ ਆ, ਇਹਦਾ ਮਤਲਬ ਇਹ ਤੋਂ ਵੱਡਾ ਗ੍ਰੇਟ ਕੋਈ ਹੋਇਆ ਹੀ ਨਹੀਂ। ਮੈਂ ਉਹਨੂੰ ਗ੍ਰੇਟ ਕਹਿ ਰਿਹਾ ਸੀ, ਗ੍ਰੇਟੈਸਟ ਨਹੀਂ ਸੀ ਕਹਿ ਰਿਹਾ। ਉਹਨੇ ਕਿਹਾ, "Was she not greatest?" ਮੈਂ ਕਿਹਾ, "She was one of the greatest." ਜਿਹੜੇ ਸਭ ਤੋਂ ਮਹਾਨ ਲੋਕ ਹੋਏ ਆ, ਉਹਨਾਂ ਵਿੱਚੋਂ ਇੱਕ ਸੀ, ਪਰ ਉਹ ਕੱਲੀ ਨਹੀਂ ਸੀ। ਕਹਿੰਦੇ, ਜੇ ਕੱਲੀ ਨਹੀਂ ਸੀ ਤੇ ਦੂਜਾ ਕੋਈ ਇਹਦੇ ਵਰਗਾ ਹੋਇਆ? ਮੈਂ ਕਿਹਾ, ਹੋਇਆ। ਤੁਸੀਂ ਕਦੇ ਭਾਈ ਕਨ੍ਹਈਏ ਦਾ ਨਾਂ ਸੁਣਿਆ? ਕਹਿੰਦਾ, "Who was Kanhaiya?" ਮੈਂ ਕਿਹਾ, ਜੇ ਤੇਰੇ ਮੁਲਕ ਤੇ ਮੇਰੇ ਵੱਡਿਆਂ ਰਾਜ ਕੀਤਾ ਹੁੰਦਾ ਤੇ ਮੈਂ ਵੀ ਤੈਨੂੰ ਪੁੱਛਣਾ ਸੀ, "Who was Florence?" ਤੁਸੀਂ ਸਾਡੇ ਤੇ ਰਾਜ ਕਰਦੇ ਸੀ, ਸਾਡਾ ਇਤਿਹਾਸ ਰੁਲ ਕੇ ਰਹਿ ਗਿਆ। ਤੁਹਾਡੀ ਫਲੋਰੈਂਸ ਨਾਈਟਿੰਗੇਲ ਨੇ ਜ਼ਖਮੀਆਂ ਦੀ ਸੇਵਾ ਕੀਤੀ, ਬਹੁਤ ਕੀਤੀ। ਮੈਂ ਉਹਦੇ ਚਰਨਾਂ 'ਚ ਸਿਰ ਝੁਕਾਉਣਾ, ਪਰ ਉਹ ਹਸਪਤਾਲ 'ਚ ਸੇਵਾ ਕਰਦੀ ਸੀ, ਬਾਹਰ ਨਹੀਂ ਗਈ। ਸਾਡਾ ਭਾਈ ਕਨ੍ਹਈਆ ਉੱਥੇ ਸੇਵਾ ਕਰਦਾ ਸੀ ਜਿੱਥੇ ਮੌਤ ਨੱਚਦੀ ਸੀ। ਦੂਜੀ ਗੱਲ ਸੁਣ, ਤੁਹਾਡੀ ਫਲੋਰੈਂਸ ਨੇ ਰਾਤ ਦਿਨ ਜਾਗ ਕੇ ਸੇਵਾ ਕੀਤੀ, ਇੱਕ ਪਲ ਨਹੀਂ ਸੀ ਸੌਂਦੀ। ਜਿੰਨੀ ਉਹਨੇ ਸੇਵਾ ਕੀਤੀ, ਮੈਂ ਇੱਕ ਵਾਰੀ ਫਿਰ ਉਹਦੇ ਚਰਨਾਂ 'ਚ ਸਿਰ ਝੁਕਾਉਣਾ, ਪਰ ਉਹਨੇ ਸਿਰਫ ਤੇ ਸਿਰਫ ਆਪਣੇ ਅੰਗਰੇਜ਼ ਫੌਜੀਆਂ ਦੀ ਕੀਤੀ। ਸਾਡਾ ਕਨ੍ਹਈਆ ਕੱਲਾ ਸੀਗਾ ਦੁਨੀਆ ਤੇ ਇੱਕੋ ਇੱਕ ਮਿਸਾਲ, ਜਿਹਨੇ ਆਪਣਿਆਂ ਦੇ ਨਾਲ ਨਾਲ ਦੁਸ਼ਮਣ ਦੇ ਜ਼ਖਮੀਆਂ ਨੂੰ ਵੀ ਪਾਣੀ ਪਿਆਇਆ ਤੇ ਜਦੋਂ ਗੁਰੂ ਸਾਹਿਬ ਨੇ ਮਲ੍ਹਮ ਦੇ ਦਿੱਤੀ, ਉਹ ਵੀ ਦੋਵਾਂ ਨੂੰ ਲਾਈ ਸੀ। ਤੁਸੀਂ, ਮੈਂ ਕਿਹਾ, ਇਹਦਾ ਮੁਕਾਬਲਾ ਕੋਈ ਕਰ ਸਕਦੇ ਹੋ? ਇਹ ਮਿਸਾਲ ਸਾਡੇ ਕੋਲ ਹੈ। ਆ ਤੁਹਾਡੇ ਚੋਂ ਕਿੰਨਿਆਂ ਨੂੰ ਇਸ ਗੱਲ ਦਾ ਕਦੇ ਚੇਤਾ ਆਇਆ? ਤੁਸੀਂ ਆਪਣਾ ਹੈਰੀਟੇਜ, ਆਪਣਾ ਵਿਰਸਾ, ਆਪਣਾ ਪਿਛੋਕੜ, ਆਪਣੇ ਵੱਡੇ ਵਡੇਰਿਆਂ ਦੀਆਂ ਗੱਲਾਂ ਸਭ ਭੁੱਲ ਗਏ ਹੋ। ਤੁਸੀਂ ਕਦੇ ਸੁਣਿਆ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ? ਜੇ ਪੁੱਤ ਹੋਣ ਤੇ ਬਾਪ ਦਾਦੇ ਦੀਆਂ ਕਹਾਣੀਆਂ ਸਾਂਭਦੇ ਆ, ਜੇ ਸਪੁੱਤ ਹੋਣ, ਉਹਨਾਂ ਕਹਾਣੀਆਂ ਨੂੰ ਅੱਗੇ ਵਧਾਉਂਦੇ ਆ, ਤੇ ਜੇ ਉਹ ਅੱਗੇ ਵਧਾਉਣ ਜੋਗੇ ਨਹੀਂ ਤੇ ਸੰਭਾਲਦੇ ਵੀ ਨਹੀਂ, ਉਹ ਕਹਾਣੀਆਂ ਰੁਲ ਜਾਣ ਤੇ ਫਿਰ ਕਪੁੱਤਰ ਹੁੰਦੇ ਆ। ਸਾਡੇ ਪੰਜਾਬ ਦੇ ਲੀਡਰਸ਼ਿਪ ਇਹੋ ਜਿਹੀ ਆ ਗਈ ਜਿਨ੍ਹਾਂ ਨੇ ਕਪੁੱਤਰਪੁਣਾ ਕੀਤਾ ਹੈ, ਪੰਜਾਬ ਦੀ ਸਾਰੀ ਦੀ ਸਾਰੀ ਵਿਰਾਸਤ ਰੋਲ ਕੇ ਰੱਖ ਦਿੱਤੀ ਹੈ। ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਕਲਕੱਤੇ ਗਿਆ ਸੀ, ਅੱਜ ਕੱਲ੍ਹ ਉਹਨੂੰ ਕੋਲਕਾਤਾ ਕਹਿੰਦੇ। ਮੈਂ ਉਦੋਂ ਗਿਆ ਸੀ ਜਦੋਂ ਅਜੇ ਕਲਕੱਤਾ ਹੀ ਹੁੰਦਾ ਸੀ। ਮੈਂ ਮਿਸ਼ਨਰੀਜ਼ ਆਫ ਚੈਰਿਟੀ ਵੇਖਣ ਗਿਆ, mother Teresa the sisters of charity home ਵੇਖਿਆ। ਮੇਰੇ ਉੱਤੇ ਬਹੁਤ ਜ਼ਿਆਦਾ ਪ੍ਰਭਾਵ ਸੀ।
ਮੈਨੂੰ ਉਹਨਾਂ ਪੁੱਛਿਆ ਕਿੱਦਾਂ ਦਾ ਪ੍ਰਭਾਵ, ਮੈਂ ਕਿਹਾ ਵਾਕਿਆ ਹੀ ਬਹੁਤ ਕੰਮ ਕੀਤਾ। ਪਰ ਜਦੋਂ ਮੈਂ ਇੱਥੇ ਖਲੋ ਕੇ ਸੋਚਦਾ ਤੇ ਮੈਂ ਇੱਕ ਗੱਲ ਸੋਚਦਾ, ਮਦਰ ਟੈਰੇਸਾ ਨੇ ਸੇਵਾ ਕੀਤੀ, ਦੂਸਰੇ ਦੇਸ਼ ਤੋਂ ਆਈ ਭਾਰਤੀਆਂ ਦੀ ਸੇਵਾ ਕੀਤੀ, ਸਾਡੇ ਲੋਕਾਂ ਦੀ ਸੇਵਾ ਕੀਤੀ। ਮੇਰਾ ਸਿਰ ਉਸ ਮਾਈ ਦੇ ਚਰਨਾਂ ਵਿੱਚ ਵੀ ਝੁਕਦਾ। ਅੱਜ ਹੋਵੇ ਤੇ ਮੈਂ ਉਹਦੇ ਪੈਰ ਫੜ ਕੇ ਉਹਦਾ ਆਸ਼ੀਰਵਾਦ ਮੰਗੂੰਗਾ। ਪਰ ਜਦੋਂ ਮੈਂ ਅੰਮ੍ਰਿਤਸਰ ਜਾਂਦਾ, ਉਦੋਂ ਜਾ ਕੇ ਮੈਨੂੰ ਭਗਤ ਪੂਰਨ ਸਿੰਘ ਪਿੰਗਲਵਾੜਾ ਆਉਂਦਾ ਚੇਤੇ, ਤੇ ਫਿਰ ਮੈਂ ਸੋਚਦਾ ਕਿ ਜਦ ਮਦਰ ਟੈਰੇਸਾ ਦੇ ਨਾਲ ਇੱਕ ਆਰਗੇਨਾਈਜੇਸ਼ਨ ਜਿਹੜੇ ਫੰਡਾਂ 'ਚ ਮਦਦ ਕਰਦੇ ਸੀ, ਜਿਹੜੇ ਵਲੰਟੀਅਰ ਦਿੰਦੇ ਸੀ, ਭਗਤ ਪੂਰਨ ਸਿੰਘ ਦੇ ਕੋਲ ਹੈ ਕੀ ਸੀ? ਜ਼ੀਰੋ ਭਾਵੇਂ ਅਠਿਆਨੀ ਜਿੱਡਾ ਹੋਵੇ, ਭਾਵੇਂ ਟਰੈਕਟਰ ਦੇ ਟਾਇਰ ਜਿੱਡਾ ਹੋਵੇ, ਜ਼ੀਰੋ ਸਿਰਫ ਜ਼ੀਰੋ ਹੁੰਦਾ। ਸਾਡੇ ਭਗਤ ਪੂਰਨ ਸਿੰਘ ਦੇ ਪੱਲੇ ਜ਼ੀਰੋ ਸੀ। ਉਹਨੂੰ ਰਾਹ ਜਾਂਦਿਆਂ ਕੋਈ ਜ਼ਖਮੀ ਮਿਲ ਜਾਂਦਾ ਸੀ, ਆਪਣਾ ਕੁੜਤਾ ਪਾੜ ਕੇ ਉਹਦੇ ਜ਼ਖਮਾਂ ਤੇ ਪੱਟੀ ਕਰਕੇ ਉਹਨੂੰ ਕਿੱਕਰ ਦੀ ਛਾਵੇਂ ਪਾ ਕੇ ਨਾਲ ਦੇ ਪਿੰਡੋਂ ਰੋਟੀਆਂ ਮੰਗਣ ਜਾਂਦਾ ਸੀ ਕਿ ਇਹਦੇ ਭੁੱਖਾ ਹੀ ਨਾ ਮਰ ਜਾਂਦਾ ਹੋਵੇ। ਜਿਹੜਾ ਕੰਮ ਉਹਨੇ ਕੀਤਾ ਭਗਤ ਪੂਰਨ ਸਿੰਘ ਨੇ, ਉਹਦਾ ਸਾਡੇ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਨਹੀਂ। ਇਹਦਾ ਪਤਾ ਕੌਣ ਲੱਗੇਗਾ, ਕੌਣ ਦੱਸੇਗਾ ਸਾਡੇ ਲੋਕਾਂ ਨੂੰ ਭਗਤ ਪੂਰਨ?